ਅਸੀਂ ਖੜ੍ਹੇ ਹਾਂ ਸੰਗਰੂਰ ਜ਼ਿਲ੍ਹੇ ਦੇ ਪਿੰਡ ਮੱਟਰਾਂ ਵਿਖੇ, ਜਿਹੜੀ ਇਹ ਨਾਅਰੇਬਾਜ਼ੀ ਹੋ ਰਹੀ ਹੈ, ਇਹ ਕਿਸਾਨ ਨਾਅਰੇਬਾਜ਼ੀ ਕਰ ਰਹੇ ਨੇ, ਪਿੰਡ ਦੇ ਕਿਸਾਨ ਨਾਅਰੇਬਾਜ਼ੀ ਕਰ ਰਹੇ। ਕਿਉਂ ਨਾਅਰੇਬਾਜ਼ੀ ਕਰ ਰਹੇ ਨੇ, ਅਸੀਂ ਇਹਨਾਂ ਨਾਲ ਗੱਲ ਕਰਦੇ ਹਾਂ, ਕਿਉਂਕਿ ਨਾਅਰੇਬਾਜ਼ੀ ਕਿਸਾਨ ਉਦੋਂ ਹੀ ਕਰਦਾ ਹੈ ਜੇਕਰ ਬਾਰਡਰਾਂ ਤੇ ਕਿਸਾਨ ਬਹਿੰਦਾ ਤਾਂ ਉਸ ਨੂੰ ਕਿਹਾ ਜਾਂਦਾ ਕਿ ਇਹ ਕਿਸਾਨ ਨਹੀਂ, ਪਰ ਇਹ ਕਿਸਾਨ ਉਹ ਕਿਸਾਨ ਨੇ ਜਿਹੜੇ ਪਿੰਡਾਂ ਦੇ ਵਿੱਚ ਖੇਤੀ ਨਾਲ ਸੰਬੰਧਿਤ ਨੇ। ਉਹਨਾਂ ਨਾਲ ਗੱਲ ਕਰਦੇ ਹਾਂ। ਬਾਈ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਜਗਤਾਰ ਸਿੰਘ ਹੈ ਜੀ ਤੇ ਮੇਰੇ ਮਾਤਾ ਸਰਪੰਚ ਸੀ ਮੌਜੂਦਾ, ਹੁਣ ਭੰਗ ਹੋ ਚੁੱਕੀਆਂ ਨੇ ਪੰਚਾਇਤਾਂ।
ਜਗਤਾਰ, ਇਹ ਜਿਹੜਾ ਹੱਥ 'ਚ ਕੀ ਫੜਿਆ ਤੁਸੀਂ?
ਇਹ ਜੀ ਸਾਡੇ ਮੋਟਰਾਂ ਦੇ ਜਿੰਦੇ ਲੱਗੇ ਹੋਏ ਨੇ ਤੇ ਜਿੰਦੇ ਤੋੜ ਕੇ ਸਾਡੇ ਤਕਰੀਬਨ 40-45 ਮੋਟਰਾਂ ਨੇ ਜਿਹੜੀਆਂ, ਉਹਨਾਂ ਦੇ ਸਟਾਰਟਰ, ਉਹਨਾਂ ਦੇ ਗ੍ਰਿਪ ਉਹ ਚੋਰੀ ਕਰ ਲਏ। ਤੇ ਚੋਰੀਆਂ ਵੀ ਇਸ ਹਿਸਾਬ ਨਾਲ ਹੋ ਰਹੀਆਂ ਨੇ ਲਗਾਤਾਰ, ਹਰ ਦਿਨ ਹਰ ਰਾਤ ਨੂੰ ਮਤਲਬ ਸਟਾਰਟਰ ਆ ਜਿਹੜੇ ਸਾਡੇ ਖੋਲੇ ਜਾ ਰਹੇ ਨੇ। ਤੇ ਜਿੰਨੇ ਵੀ ਉਰੇ ਕਿਸਾਨ ਖੜੇ ਨੇ ਸਾਰੇ ਇਹੀ ਦੁੱਖ, ਮਤਲਬ ਕਈ ਵਾਰ ਅਸੀਂ ਦੱਸ ਚੁੱਕੇ ਹਾਂ, ਸਰਕਾਰਾਂ ਨੂੰ ਬੇਨਤੀਆਂ ਕਰ ਚੁੱਕੇ ਹਾਂ ਵੀ ਭਾਈ ਇਹਦਾ ਕੋਈ ਹੱਲ ਕਰੋ, ਪਰ ਸਾਡਾ ਕੋਈ ਇਹਦੇ ਵਿੱਚ ਸਾਡੀ ਸੁਣਵਾਈ ਨਹੀਂ ਹੋ ਰਹੀ।
ਤੁਹਾਡੇ ਮਾਤਾ ਜੀ ਨੇ ਪਿੰਡ ਦੇ ਮੁਖੀ ਰਹੇ ਨੇ, ਤੁਹਾਡੀ ਵੀ ਜ਼ਿੰਮੇਵਾਰੀ ਬਣਦੀ ਹੈ। ਤੁਸੀਂ ਪੁਲਿਸ ਪ੍ਰਸ਼ਾਸਨ ਨਾਲ ਗੱਲ ਕੀਤੀ, ਕੋਈ ਕੰਪਲੇਂਟ ਲਿਖਾਈ?
ਬਿਲਕੁਲ ਜੀ, ਅਸੀਂ ਕਈ ਵਾਰ ਇਸ ਮਸਲੇ ਤੇ ਕੰਪਲੇਂਟਾਂ ਲਿਖਾ ਚੁੱਕੇ ਹਾਂ। ਪਹਿਲਾਂ ਮੇਰੇ ਚਾਚਾ ਜੀ ਨੇ, ਉਹ ਖੇਤ ਕੰਮ ਕਰ ਰਹੇ ਸੀ, ਜਸਪਾਲ ਸਿੰਘ ਜੀ, ਉਹਨਾਂ ਤੇ ਹਮਲਾ ਹੋਇਆ। ਮਤਲਬ ਕਿ ਖੇਤ ਜਾਣਾ ਵੀ ਸਾਨੂੰ ਔਖਾ ਹੋਇਆ ਪਿਆ ਹੈ। ਨਸ਼ੇੜੀ ਨੇ ਜਿਹੜੇ ਨਸ਼ੇ ਕਰਕੇ ਜੇ ਕੋਈ ਕਿਸਾਨ ਖੇਤ ਦੇ ਵਿੱਚ ਹੁੰਦਾ, ਕੱਲਾ ਤੇ ਕੱਲਾ ਦੇਖ ਕੇ ਉਹਦੇ ਨਾਲ ਲੁੱਟ ਖੋਹ ਵੀ ਕਰਦੇ ਨੇ, ਉਹਨੂੰ ਮਾਰਦੇ ਵੀ ਨੇ। ਹੁਣ ਸਾਡਾ ਮਤਲਬ ਘਰੋਂ ਨਿਕਲਣਾ ਔਖਾ ਹੋਇਆ ਪਿਆ ਵੀ ਅਸੀਂ ਖੇਤ ਵੀ ਨਹੀਂ ਜਾ ਸਕਦੇ। ਮਤਲਬ ਇੰਨਾ ਜਿਹੜਾ ਲਾ ਆਰਡਰ ਹੈ, ਮਤਲਬ ਇੰਨੀ ਉਹਦੀ ਪੋਜੀਸ਼ਨ ਖਰਾਬ ਹੋਈ ਪਈ ਹੈ, ਤਾਂ ਬੁਰਾ ਹਾਲ ਹੈ। ਨਸ਼ਿਆਂ ਦਾ ਜਿਹੜਾ ਪੂਰਾ ਜ਼ੋਰ ਹੈ ਜਿਹੜਾ ਸਾਡੇ
ਜਗਤਾਰ, ਮੈਂ ਗੱਲ ਕਰ ਰਿਹਾ ਕਿਉਂਕਿ ਅਸੀਂ ਪਿਛਲੇ ਦਿਨੀ ਇੱਕ ਇੰਟਰਵਿਊ ਲਈ ਸੀ ਮੀਤ ਹੇਅਰ ਦੀ, ਜਿਹੜੇ ਇਲੈਕਸ਼ਨ ਦੇ ਵਿੱਚ ਵੀ ਖੜੇ ਨੇ, ਮੌਜੂਦਾ ਸਰਕਾਰ ਦੇ ਕੈਬਨਿਟ ਮੰਤਰੀ ਨੇ। ਉਹਨਾਂ ਦਾ ਕਹਿਣਾ ਸੀ ਕਿ ਜੇਕਰ ਡਿਮਾਂਡ ਖਤਮ ਹੋਊਗੀ ਤਾਂ ਹੀ ਨਸ਼ੇ ਬੰਦ ਹੋ ਸਕਦੇ ਨੇ। ਕੀ ਸੋਚਦੇ ਇਸ ਬਾਰੇ? ਡਿਮਾਂਡ ਦਾ ਮਤਲਬ ਜਿਹੜੇ ਖਾਣੇ ਵਾਲੇ ਬੰਦ ਕਰਨਗੇ?
ਨਹੀਂ ਜੀ, ਇਹ ਬਿਲਕੁਲ ਗਲਤ ਸਟੇਟਮੈਂਟ ਹੈ ਜੀ, ਕਿਉਂਕਿ ਜੇ ਨਸ਼ਾ ਬੰਦ ਹੋਊਗਾ, ਨਹੀਂ ਮਿਲੂਗਾ, ਤਾਂ ਆਪਣੇ ਆਪ ਹੀ ਲੋਕ ਹਟ ਜਾਣਗੇ। ਇਹ ਦੇਖੋ, ਸਰਕਾਰਾਂ ਆਪਣੀਆਂ ਜ਼ਿੰਮੇਵਾਰੀਆਂ ਤੋਂ ਭੱਜ ਰਹੇ ਨੇ। ਇਹ ਬਿਆਨ ਦੀ ਕੋਈ ਤੁਕ ਨਹੀਂ ਬਣਦੀ, ਕਿਉਂਕਿ ਜੇ ਸਪਲਾਈ ਆ ਰਹੀ ਹੈ ਤਾਂ ਹੀ ਲੋਕ ਮਰ ਰਿਹਾ, ਟੀਕੇ ਲਾ ਰਿਹਾ, ਚਿੱਟਾ ਜਿਹੜਾ ਨਸ਼ਾ ਇਹ ਵਰਤੋਂ ਚ ਆ ਰਿਹਾ। ਜੇ ਮਾਲ ਮਿਲੂਗਾ ਨਹੀਂ ਤਾਂ ਕੌਣ ਖਰੀਦੂਗਾ?
ਜੇ ਗੱਲ ਕੀਤੀ, ਨੌਜਵਾਨ ਨਸ਼ੇ ਵੱਲ ਕਿਉਂ ਜਾਂਦਾ ਹੈ? ਬੇਰੁਜ਼ਗਾਰੀ ਦਾ ਕਾਰਨ ਹੈ ਜਾਂ ਕੋਈ ਹੋਰ ਕਾਰਨ ਹੈ?
ਸਭ ਤੋਂ ਵੱਡਾ ਕੰਮ ਹੈ ਜੀ ਬੇਰੁਜ਼ਗਾਰੀ ਦਾ। ਸਾਡੇ ਇੱਥੇ ਮੁੰਡਿਆਂ ਨੂੰ ਕੰਮ ਨਹੀਂ ਮਿਲ ਰਹੇ। ਬੀਏ ਬੀਏ ਐਮਐਮਏ ਕਰਕੇ ਮੁੰਡੇ ਮਤਲਬ ਗਰੀਬ ਪਰਿਵਾਰਾਂ ਦੇ ਵਿਹਲੇ ਫਿਰਦੇ ਆ। ਉਹ ਕੀ ਕਰਨ ਹੁਣ? ਜਦ ਉਹਨਾਂ ਨੂੰ ਕੰਮ ਨਹੀਂ ਮਿਲਦਾ ਤਾਂ ਉਹ ਨਸ਼ਿਆਂ 'ਚ ਵੜ ਜਾਂਦੇ ਆ। ਨਸ਼ਾ ਆਮ ਮਿਲਦਾ, ਨਸ਼ੇ ਤੇ ਕੋਈ ਰੋਕ ਨਹੀਂ ਹੈਗੀ।
ਬਿਲਕੁਲ ਜੀ, ਨਸ਼ਾ ਆਮ ਮਿਲਦਾ ਹੈ, ਬੇਰੁਜ਼ਗਾਰੀ ਦਾ ਕਾਰਨ ਕਿਤੇ ਨਾ ਕਿਤੇ ਜ਼ਰੂਰ ਮੰਨਿਆ ਜਾਂਦਾ, ਕਿਉਂਕਿ ਬੀਏ ਪਾਸ ਵੱਡੀਆਂ ਵਧੀਆ ਵਧੀਆ ਡਿਗਰੀਆਂ ਪੈਸੇ ਖਰਚ ਕਰਕੇ ਜਿਹੜੇ ਨੌਜਵਾਨ ਨੇ ਉਹ ਫ੍ਰੀ ਮਿਲਦੇ ਨੇ, ਪਰ ਦੂਜੇ ਪਾਸੇ ਸਰਕਾਰ ਹੈ ਜਿਹੜੀ ਦਾਅਵਾ ਕਰ ਰਹੀ ਹੈ, ਭਾਵੇਂ ਫਲੈਕਸਾਂ ਦੇ ਰਾਹੀਂ ਭਾਵੇਂ ਅਖਬਾਰਾਂ ਦੇ ਵਿੱਚ ਐਡ ਕਰਕੇ ਦਾਅਵੇ ਕਰ ਰਹੀ ਹੈ ਕਿ ਅਸੀਂ ਤਕਰੀਬਨ 43,000 ਨੌਜਵਾਨਾਂ ਨੂੰ ਨੌਕਰੀ ਦੇ ਚੁੱਕੇ ਹਾਂ। ਜੇਕਰ 43,000 ਨੌਜਵਾਨਾਂ ਨੂੰ ਨੌਕਰੀ ਦੇ ਚੁੱਕੇ ਨੇ ਤਾਂ ਇਹਨਾਂ ਦੀਆਂ ਮੋਟਰਾਂ ਦੇ ਸਟਾਰਟਰ ਕੌਣ ਖੋਲਦਾ, ਇਹ ਵੀ ਸਵਾਲਾਂ ਦੇ ਜਵਾਬ ਨੇ ਜਿਹੜੇ ਇਹ ਕਿਸਾਨ ਨੇ ਜਿਹੜੇ ਮੰਗਦੇ ਨੇ। ਬਾਈ ਜੀ, ਕੀ ਨਾਮ ਹੈ ਤੁਹਾਡਾ?
ਨਿਦਾਨ ਸਿੰਘ ਜੀ।
ਅੱਜ ਕੀ ਕਹਿਣਾ ਚਾਹੁੰਦੇ ਹੋ, ਕੈ ਸਟਾਰਟਰ ਚੋਰੀ ਹੋਏ ਨੇ?
ਮੇਰੇ ਦੋ ਹੋ ਗਏ ਜੀ, ਦੋ ਮੋਟਰਾਂ ਦੀਆਂ। ਬਰਸੀਮ ਬਰਸੂਮ ਜਮੀ ਸੁੱਕ ਗਿਆ, ਮਿਰਚਾਂ ਲਾਈਆਂ ਹੋਈਆਂ ਥੋੜ੍ਹੀਆਂ ਜਿਹੀਆਂ।
ਕਿੰਨੀ ਜ਼ਮੀਨ ਆ ਤੁਹਾਡੇ ਕੋਲੇ?
ਜ਼ਮੀਨ ਹੈਗੀ 40 ਵਿੱਘੇ।
40 ਵਿੱਘੇ।
ਹਾਂ ਜੀ।
ਕਿੰਨੇ ਕਿੰਨੇ ਇੱਕ ਸਟਾਰਟਰ ਕਿੰਨੇ ਦਾ ਪੈਂਦਾ?
ਇੱਕ ਸਾਡਾ 8,500 ਦਾ ਪਿਆ ਜੀ, ਮੈਂ ਲਿਆ ਕੇ ਨਵਾਂ ਲਾਇਆ ਇੱਕ, ਇੱਕ ਹਾਲੇ ਆਈ ਪਿਆ।
ਹੂੰ ਹੂੰ
ਹਾਂ ਜੀ, 8,500 ਪੈਂਦਾ।
ਕਿ ਜੇ ਗੱਲ ਕੀਤੀ ਜਾਵੇ, ਤੁਸੀਂ ਕੰਪਲੇਂਟ ਵਗੈਰਾ ਲਿਖਾਈ ਹੈ?
ਨਾ ਜੀ, ਬਸ ਸਰਪੰਚ ਨੂੰ ਕਿਹਾ ਤੀ ਆ ਹੁਣ ਆ ਕਰਿਆ ਜੀ ਪ੍ਰੋਗਰਾਮ।
ਹੂੰ ਬਿਲਕੁਲ ਜੀ, ਜੇ ਤੁਹਾਨੂੰ ਦੱਸ ਦਿੰਦੇ ਆ ਕਿ 35 ਤੋਂ 40 ਸਟਾਰਟਰ ਨੇ ਜਿਹੜੇ ਇਹ ਪਿੰਡ ਮੱਟਰਾਂ ਤੇ ਨਦਾਮਪੁਰ ਦੇ ਸਮੇਤ ਜਿਹੜੇ ਚੋਰੀ ਹੋ ਚੁੱਕੇ ਨੇ।
ਹਾਂ ਜੀ।
ਅਸੀਂ ਗੱਲ ਕਰਦੇ ਹਾਂ। ਬਾਈ, ਕੀ ਨਾਮ ਹੈ?
ਪ੍ਰਗਟ ਸਿੰਘ ਜੀ।
ਪ੍ਰਗਟ, ਕੀ ਕਹਿਣਾ ਚਾਹੁੰਦੇ ਹੋ ਤੁਸੀਂ? ਮਤਲਬ ਕਿ ਵਿਸ਼ੇਸ਼ ਤੌਰ ਤੇ ਪੀਟੀਸੀ ਨੂੰ ਫੋਨ ਕਰਕੇ ਕਿਹਾ ਸੀ ਕਿ ਸਾਡੇ ਪਿੰਡ ਦੀ ਆਹ ਪ੍ਰੋਬਲਮ ਹੈ। ਕੀ ਮੇਨ ਕਿੰਨੀਆਂ ਮੋਟਰਾਂ ਦੇ ਜਿਹੜੇ ਸਟਾਰਟਰ ਚੋਰੀ ਹੋਏ ਆ?
ਇਹ ਇੱਕ ਹਫਤਾ ਹੋ ਗਿਆ ਜੀ, ਇੱਕ ਹਫਤੇ ਦੇ ਵਿੱਚ ਸਾਡੇ ਚੌਥਾ ਪੰਜਵਾਂ ਹੀਲਾ ਹੋ ਗਿਆ।
ਹੂੰ ਹੂੰ
ਇਹਦੇ ਵਿੱਚੋਂ ਜਿਹੜੇ ਇਹ ਸਟਾਰਟਰ ਖੁੱਲੇ ਨੇ, ਨਦਾਮਪੁਰ ਦੀ ਹੱਦ ਤੋਂ ਲੈ ਕੇ ਆਪਣੇ ਗਾਜੇਵਾਸ ਦੀ ਹੱਦ ਤੱਕ ਖੁੱਲੇ ਨੇ ਜੀ। ਇਹ ਆਪਣਾ ਸੂਆ ਪੈਂਦਾ ਨਹਿਰ ਦੇ ਉੱਤੇ, ਜਿੰਨੇ ਵੀ ਮੋਟਰਾਂ ਦੇ ਸਟਾਰਟਰ ਨੇ ਸਾਰੇ ਨਹਿਰ ਦੇ ਆਪਣੇ ਸੂਏ ਦੇ ਉੱਪਰ ਨੇ ਜੀ। ਇਹ ਇਹਨਾਂ ਦੇ ਜੋ ਆਪਣੇ ਨਸ਼ਈ ਨੇ, ਨਸ਼ਈਆਂ ਦੇ ਇੰਨੇ ਹੌਸਲੇ ਬੁਲੰਦ ਨੇ ਕਿ ਜੋ ਉਹ ਗ੍ਰਿਪ ਭੰਨਦੇ ਨੇ, ਸਟਾਰਟਰ ਖੋਲਦੇ ਨੇ, ਮੋਟਰ ਆਪਣੇ ਰਸਤੇ ਦੇ ਉੱਪਰ ਬਹਿ ਕੇ ਖੋਲਦੇ ਨੇ।
ਹੂੰ ਭਵਾਨੀਗੜ੍ਹ ਦੀ ਪੁਲਿਸ ਜਦੋਂ ਵੀ ਕੋਈ ਨਸ਼ਾ ਫੜਦੀ ਆ ਤਾਂ ਤੁਹਾਡੀ ਨੰਦਾਮਪੁਰ ਵਾਲੀ ਜਿਹੜੀ ਨਹਿਰ ਦਾ ਜ਼ਿਕਰ ਜ਼ਰੂਰ ਹੁੰਦਾ ਕਿ ਫਲਾਣੀ ਨਹਿਰ ਤੇ ਸਾਡਾ ਨਾਕਾ ਲੱਗਿਆ ਹੋਇਆ ਸੀ, ਥੰਮਣ ਸਿੰਘ ਵਾਲੇ ਪੁਲ ਕਾਫੀ ਫੇਮਸ ਹੋਇਆ ਕਿ ਇੱਥੇ ਸਾਡਾ ਨਾਕਾ, ਚੈਕਿੰਗ ਦੌਰਾਨ ਜਿਹੜਾ ਨਸ਼ਾ ਫੜਿਆ ਗਿਆ। ਕੀ ਲੱਗਦਾ ਤੁਹਾਨੂੰ ਕਿ ਨਾਕੇ ਵਗੈਰਾ ਲੱਗਦੇ ਆ?
ਨਾਕੇ ਨਾਲ ਕੋਈ ਠੱਲ ਨਹੀਂ ਪੈਂਦੀ ਹੈਗੀ ਜੀ। ਜੇ ਆਪਣਾ ਸਰਕਾਰਾਂ ਚਾਹਣ ਤਾਂ 2 ਮਿੰਟਾਂ ਦੇ ਵਿੱਚ ਨਸ਼ਾ ਫੜ ਸਕਦੀਆਂ ਨੇ, ਪਰ ਸਰਕਾਰ ਇਹ ਮੰਨਣ।
ਪਰ ਸਰਕਾਰ ਤਾਂ ਕਹਿੰਦੀ ਹੈ ਕਿ ਡਿਮਾਂਡ ਖਤਮ ਹੋਊ ਤਾਂ ਨਸ਼ਾ ਬੰਦ ਹੋਊ।
ਡਿਮਾਂਡ ਤਾਂ ਜੀ ਹੁਣ ਸ਼ੁਰੂ ਜਿੰਨੀਆਂ ਪਹਿਲਾਂ ਵੀ ਸਰਕਾਰਾਂ ਲੰਘ ਚੁੱਕੀਆਂ ਨੇ, ਹੁਣ ਵੀ ਸਰਕਾਰ ਆ ਗਈ। 75 ਸਾਲਾਂ ਤੋਂ ਸਰਕਾਰਾਂ ਬਣਦੀਆਂ ਆ ਰਹੀਆਂ ਨੇ, ਪਰ ਕਿਸੇ ਵੀ ਸਰਕਾਰ ਨੇ ਨਸ਼ੇ ਵੱਲ ਕੋਈ ਗੌਰ ਨਹੀਂ ਕਰੀ ਹੈਗੀ ਵੀ ਨਸ਼ਾ ਪੰਜਾਬ ਦੇ ਵਿੱਚੋਂ ਖਤਮ ਕੀਤਾ ਜਾਵੇ।
ਬਿਲਕੁਲ ਜੀ, ਨਸ਼ੇ ਦੇ ਕਾਰਨ ਜਿਹੜੀਆਂ ਚੋਰੀਆਂ ਨੇ ਲਗਾਤਾਰ ਵੱਧਦੀਆਂ ਜਾ ਰਹੀਆਂ ਨੇ। ਭਾਵੇਂ ਸ਼ਹਿਰ ਦੀ ਗੱਲ ਕਰ ਲਈਏ, ਸ਼ਹਿਰ ਦੇ ਵਿੱਚ ਵੀ ਜੇਕਰ ਸ਼ਾਮ ਨੂੰ ਭਾਵੇਂ ਕੋਈ ਬਜ਼ੁਰਗ ਹੈ, ਭਾਵੇਂ ਕੋਈ ਔਰਤ ਹੈ, ਕੋਈ ਸੈਰ ਕਰਨ ਜਾਂਦਾ ਤਾਂ ਉਹਦੀਆਂ ਚੈਨੀਆਂ ਜਾਂ ਕੰਨਾਂ ਦੀਆਂ ਬਾਲੀਆਂ ਜਿਹੜੀਆਂ ਝਪੱਟਾ ਮਾਰਦੀਆਂ ਖਬਰਾਂ ਆਮ ਅਸੀਂ ਟੀਵੀ ਤੇ ਨਸ਼ਰ ਕਰਦੇ ਹਾਂ। ਅਸੀਂ ਗੱਲ ਕਰਦੇ ਹਾਂ। ਬਾਈ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਕਰਨਦੀਪ ਸਿੰਘ ਹੈ ਜੀ।
ਕਰਨਦੀਪ, ਕੀ ਕੀ ਗੱਲਬਾਤ ਹੋਈ ਆ? ਤੁਸੀਂ ਸਬਜ਼ੀ ਦਾ ਕੰਮ ਕਰਦੇ ਹੋ?
ਹਾਂਜੀ, ਅਸੀਂ ਮੱਕੀ ਦੀ ਕਾਸ਼ਤ ਵੀ ਕਰਦੇ ਹਾਂ ਜੀ ਤੇ ਟਿੰਡੇ ਵਗੈਰਾ ਸਬਜ਼ੀ ਦਾ ਕੰਮ ਵੀ ਕਰਦੇ ਹਾਂ ਜੀ, ਹਰ ਸਾਲ ਹੀ ਕਰਦੇ ਹਾਂ। ਤੇ ਜਦੋਂ ਅਸੀਂ ਸਵੇਰੇ ਜਾਣਾ ਸੀਗਾ ਜੀ, 4 ਵਜੇ ਲਾਈਟ ਆਉਣੀ ਸੀ। ਜਦੋਂ ਅਸੀਂ ਸਵੇਰੇ ਗਏ ਜੀ ਤਾਂ ਉੱਥੇ ਜਾ ਕੇ ਦੇਖਿਆ ਕਿ ਸਟਾਰਟਰ ਚੋਰੀ ਹੋਇਆ ਪਿਆ ਤੇ ਗ੍ਰਿਪ ਵਗੈਰਾ ਸਭ ਭੰਨੇ ਪਏ ਸੀਗੇ ਜੀ। ਤੇ ਚਲੋ ਫੋਨ ਕਰਕੇ ਇੱਕ ਦੋ ਬੰਦਿਆਂ ਨੂੰ ਪੁੱਛਿਆ ਤਾਂ ਉੱਥੇ ਪਤਾ ਲੱਗਾ ਕਿ 7-8 ਸਾਡੇ ਪਿੰਡ ਦੇ ਜੀ, ਇੱਕ ਦੋ ਬਾਹਰਲੇ ਪਿੰਡਾਂ ਦੇ, ਤੇ ਉਸ ਤੋਂ ਪਹਿਲਾਂ ਵੀ ਹਫਤਾ ਪਹਿਲਾਂ ਵੀ ਸਾਡੇ ਸਟਾਰਟਰ ਚੋਰੀ ਹੋ ਗਏ ਸੀਗੇ ਜੀ, ਤੇ ਉੱਥੇ ਜਾ ਕੇ ਦੇਖਿਆ ਤਾਂ ਸਾਡਾ ਬਹੁਤ ਨੁਕਸਾਨ ਹੋਇਆ ਜੀ। ਉਹ ਦਿਨ ਮੋਟਰ ਨਹੀਂ ਚੱਲ ਸਕੀ। ਤੇ ਇਹ ਬਹੁਤ ਲੰਬੇ ਸਮੇਂ ਤੋਂ ਚੱਲਦਾ ਆ ਰਿਹਾ ਜੀ ਚੋਰੀ ਦਾ ਜੋ ਕੰਮ ਹੈ ਸਾਡੇ।
ਕੌਣ ਲੋਕ ਕਰਦੇ ਨੇ ਚੋਰੀ?
ਇਹ ਨਸ਼ੇੜੀਓ ਨਹੀਂ ਜੀ ਜ਼ਿਆਦਾ ਤਾਂ ਦੇਖਣ ਤੋਂ ਐਵੇਂ ਲੱਗਦਾ ਜੀ ਨਸ਼ੇੜੀਓ ਹੋਣਗੇ, ਕੋਈ ਇੱਜ਼ਤਦਾਰ ਬੰਦੇ ਤਾਂ ਹੋਣੇ ਨਹੀਂ।
ਬਿਲਕੁਲ ਜੀ, ਕਿਸਾਨਾਂ ਦੇ ਨੱਕ ਦੇ ਵਿੱਚ ਦਮ ਕਰ ਰੱਖਿਆ, ਭਾਵੇਂ ਨਸ਼ੇੜੀ ਹੋਣ ਭਾਵੇਂ ਚੋਰ ਹੋਣ। ਕਹਿ ਸਕਦੇ ਹਾਂ ਕਿ ਜ਼ਿਆਦਾਤਰ ਜਿਹੜੀ ਭਰਮਾਰ ਹੈ ਇਸ ਇਲਾਕੇ ਦੇ ਵਿੱਚ, ਇੱਕ ਪਾਸੇ ਸਰਕਾਰ ਆ ਜਿਹੜੀ ਦਾਅਵੇ ਕਰ ਰਹੀ ਆ ਕਿ ਅਸੀਂ ਨਸ਼ੇ ਤੇ ਠੱਲ ਪਾਈ ਆ, ਪਰ ਜੇ ਠੱਲ ਪਾਈ ਹੁੰਦੀ ਤਾਂ ਇਹ ਜਿਹੜੀਆਂ ਵਾਰਦਾਤਾਂ ਨੇ ਇਹਨਾਂ ਤੇ ਵੀ ਠੱਲ ਪੈਣੀ ਜ਼ਰੂਰੀ ਸੀ। ਪਰ ਦੂਜੀ ਗੱਲ ਇਹ ਵੀ ਆ, ਜਿਹੜੇ ਇੱਕ ਪਾਸੇ ਲੋਕ ਸਭਾ ਚੋਣਾਂ ਦਾ ਜਿਹੜਾ ਪੂਰਾ ਜ਼ੋਰ ਚੱਲ ਰਿਹਾ, ਦੂਜੇ ਪਾਸੇ ਚੋਰਾਂ ਨੇ ਵੀ ਹੱਥ ਸਾਫ਼ ਕਰਨ ਤੇ ਕੋਈ ਕਸਰ ਨਹੀਂ ਛੱਡੀ ਹੋਈ। ਅਸੀਂ ਬਾਈ ਜੀ ਨਾਲ ਗੱਲ ਕਰਨੇ ਆ। ਜੀ ਨਹੀਂ ਤੁਹਾਡਾ?
ਬਾਈ ਜੀ ਬਲਵਿੰਦਰ ਸਿੰਘ ਆ ਜੀ।
ਬਲਵਿੰਦਰ, ਕੀ ਜਿਹੜੀ ਪਿੰਡ ਦੇ ਵਿੱਚ ਵਾਰਦਾਤਾਂ ਹੋ ਰਹੀਆਂ, ਸਟਾਰਟਰ ਚੋਰੀ ਹੋ ਰਹੇ ਨੇ, ਕਿਸਾਨ ਨੇ ਜਿਹੜੇ ਆਪਣੀਆਂ ਫਸਲਾਂ ਨੂੰ ਪਾਣੀ ਵੀ ਲਾਉਣਾ ਹੈ ਤੇ ਖੇਤ ਕੋਈ ਹੋਰ ਵੀ ਘਟਨਾ ਵਾਪਰਨ ਦਾ ਡਰ ਹੈ?
ਆ ਜੀ ਵੀਰ ਜੀ, ਪਿੱਛੇ ਪਹਿਲਾਂ ਮੇਰਾ ਟਰਾਂਸਫਾਰਮ ਖੋਲ੍ਹਿਆ ਗਿਆ ਜੀ। ਮੈਂ ਸਵੇਰੇ ਗਿਆ ਜੀ, ਪਹਿਲੇ ਦਿਨ ਮੋਟਰ ਚੱਲ ਰਹੀ ਸੀ, ਸਵੇਰੇ ਮੈਂ ਪਾਣੀ ਬਾਹਰ ਲਗਾਇਆ, ਮੇਰਾ ਟਰਾਂਸਫਾਰਮ ਉੱਤੋਂ ਚੋਰੀ ਹੋ ਗਿਆ ਜੀ, ਤੋੜ ਕੇ ਸਿੱਟਿਆ ਪਿਆ ਸੀ ਥੱਲੇ ਜੀ। ਉਦੋਂ ਬਾਅਦ ਮੈਂ ਕੰਪਲੇਂਟ ਲਗਾਈ ਪੁਲਿਸ ਦੇ ਵਿੱਚ ਜੀ ਜਾ ਕੇ, ਉਦੋਂ ਬਾਅਦ ਟਰਾਂਸਫਾਰਮ ਮੈਨੂੰ ਮਿਲਿਆ ਜੀ। ਉਦੋਂ ਬਾਅਦ ਮੇਰੇ ਮੋਟਰਾਂ ਦੀ ਕੇਬਲਾਂ ਵੱਢੀਆਂ ਜੀ। ਉਦੋਂ ਬਾਅਦ ਦੇ ਵਿੱਚ ਹੀ ਹੁਣ ਕਦੋਂ ਅਸੀਂ 5-6 ਦਿਨ ਪਹਿਲਾਂ ਜੀ ਜਿਹੜੇ ਸਟਾਰਟਰ ਸਾਡੇ ਚੋਰੀ ਹੋਏ ਨੇ ਜੀ 10-15, ਉਧਰ ਮੈਂ ਖੇਤ ਦੇ ਵਿੱਚ ਗਿਆ ਜੀ, ਸਟਾਰਟਰ ਸਾਰੇ ਤੋੜ ਕੇ, ਜਿੰਦੇ ਤੋੜ ਕੇ, ਆਹ ਦੇਖੋ ਜੀ ਜਿੰਦਾ ਮੇਰੇ ਹੱਥ 'ਚ ਆ, ਜਿੰਦੇ ਤੋੜ ਕੇ ਸਟਾਰਟਰ ਸਾਰੇ ਖੰਡਾਏ ਪਏ ਤੇ ਗ੍ਰਿਪ ਗਰੁੱਪ ਸਾਰਾ ਕੁਝ ਲੈ ਗਏ ਜੀ। ਇੱਕ ਮੇਰਾ ਟਰਾਂਸਫਾਰਮ ਪਿੱਛੇ ਚੋਰੀ ਹੋ ਗਿਆ ਸੀ ਪਹਿਲੇ ਪਰ।
ਕਿੰਨੇ ਪੈਸੇ ਲੱਗਦੇ ਨੇ ਜੇਕਰ ਟਰਾਂਸਫਾਰਮ ਚੋਰੀ ਹੋ ਜਾਂਦਾ?
ਟਰਾਂਸਫਾਰਮ ਮੇਰਾ 26,000 ਰੁਪਇਆ ਲੱਗਿਆ ਸੀ ਜੀ, ਮੇਰਾ ਆਪਦਾ ਟਰਾਂਸਫਾਰਮ ਦੀ 26,000 ਰੁਪਇਆ ਲੱਗਿਆ ਸੀ ਮੇਰਾ ਜੀ।
ਤੁਸੀਂ ਦੇਖੋ ਕਿ ਇੱਕ ਪਾਸੇ ਸਰਕਾਰ ਹੈ ਜਿਹੜੀ ਕਿਸਾਨ ਨੂੰ ਕਹਿ ਰਹੀ ਹੈ ਕਿ ਦਿੱਲੀ ਦੇ ਬਾਰਡਰਾਂ ਤੇ ਧਰਨੇ ਲਾਈ ਬੈਠੇ ਆ, ਖਨੌਰੀ ਦੇ ਬਾਰਡਰਾਂ ਤੇ, ਭਾਵੇਂ ਸੰਭੂ ਬਾਰਡਰ ਦੀ ਗੱਲ ਕੀਤੀ ਜਾਵੇ, ਦੂਜੇ ਪਾਸੇ ਜੇ ਕਿਸਾਨ ਦੀ ਸੁਣਨੇ ਵਾਲਾ ਕੋਈ ਨਹੀਂ, ਕਿਉਂਕਿ ਜੇਕਰ ਟਰਾਂਸਫਾਰਮ ਚੋਰੀ ਹੋ ਜਾਂਦਾ ਤਾਂ ਤੁਹਾਨੂੰ ਕਿਸਾਨ ਨਾਲ ਗੱਲ ਕਰਵਾਈ ਆ ਕਿ ਇੱਕ ਟਰਾਂਸਫਾਰਮ ਦਾ ਜਿਹੜਾ ਖਰਚਾ ਹੈ 26,000 ਰੁਪਏ ਪੈਂਦਾ ਹੈ, ਤੇ ਦੂਜੇ ਪਾਸੇ ਹੁਣ ਚੋਰਾਂ ਨੇ ਹੱਦ ਕਰ ਦਿੱਤੀ ਹੈ ਕਿ ਕੋਠਿਆਂ ਦੇ ਜਿੰਦੇ ਤੋੜ ਕੇ ਉਹਨਾਂ ਦੇ ਜਿਹੜੇ ਸਟਾਰਟਰ ਨੇ ਉਹ ਵੀ ਚੋਰੀ ਕੀਤੇ ਜਾ ਰਹੇ ਨੇ, ਕਿਉਂਕਿ ਉਹਨਾਂ ਦੇ ਵਿੱਚੋਂ ਜਿਹੜਾ ਤੰਬ ਹੈ ਉਹਨੂੰ ਵੇਚ ਕੇ ਆਪਦਾ ਨਸ਼ੇ ਦੀ ਲੱਤ ਹੈ ਜਿਹੜੀ ਉਹ ਪੂਰੀ ਕਰਦੇ ਨੇ। ਹੋਰ ਵੀ ਤਸਵੀਰਾਂ ਤੁਹਾਨੂੰ ਦਿਖਾਉਂਦੇ ਰਹਿਣੇ ਰਹੋ ਪੀਟੀਸੀ ਦੇ ਨਾਲ। ਕੈਮਰਾਮੈਨ ਰਵਿੰਦਰ ਸਿੰਘ ਸਿੱਧੂ ਦੇ ਨਾਲ ਗੁਰਦਰਸ਼ਨ ਸਿੰਘ ਸਿੱਧੂ, PTC News, Sangrur.